ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੋਟਰਾਈਜ਼ ਬਹੁਤ ਸੋਹਣਾ ਭਾਈ ਇਹਦਾ ਟ੍ਰੈਂਡ ਹੈ ਇਸ ਵਾਰ। ਕੋਟਰਾਈਜ਼ ਦੇ ਸੂਟਾਂ ਦਾ ਪੂਰੇ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਨੇ। ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆ, ਬਿਲਕੁਲ ਨਵੀਂ ਲੇਟੈਸਟ ਵੈਰਾਈਟੀ। ਇਹਨਾਂ ਨਾਲ ਰਹਿਣਗੀਆਂ ਜੀ ਇਸ ਤਰ੍ਹਾਂ ਸ਼ੈਡੋ ਪ੍ਰਿੰਟਾਂ ਵਾਲੀਆਂ ਸਲਵਾਰਾਂ। ਇਹ ਸ਼ੈਡੋ ਪ੍ਰਿੰਟ ਦੀਆਂ ਸਲਵਾਰਾਂ ਇਹਦੇ ਨਾਲ, ਇਹ ਵੀ ਕੋਟਰਾਈਜ਼ ਦੀ ਸਲਵਾਰ ਰਹਿਣੀ ਹੈ, ਕੋਟਰਾਈਜ਼ ਦੀ ਹੀ ਰਹਿਣੀ ਹੈ ਸ਼ਰਟ। ਪੂਰਾ ਸੋਹਣਾ, ਬੜਾ ਸੋਹਣਾ ਜ਼ਿਆਦਾ ਸਟੱਫ ਹੈ ਕੋਟਰਾਈਜ਼ ਦਾ। ਦੇਖੋ ਜੀ, ਪੂਰੇ ਸੋਹਣੇ ਨਵੇਂ ਟ੍ਰੈਂਡਿੰਗ ਵਾਲੇ ਡਿਜ਼ਾਈਨ ਨੇ ਇਹ। ਪੂਰਾ ਸੋਹਣਾ ਫਿਨਿਸ਼ਿੰਗ ਵਾਲਾ ਵਧੀਆ ਕੰਪਨੀ ਦਾ ਕੱਪੜਾ ਹੈ। ਇਹਦੇ ਵਿੱਚ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਵਾਂਗੇ ਹੋਰ ਵੀ। ਆ ਦੇਖੋ ਜੀ, ਆਹ ਵਾਲਾ ਡਿਜ਼ਾਈਨ ਪੂਰਾ ਸੋਹਣਾ ਡਿਜ਼ਾਈਨ ਹੈ, ਹਿੱਟ ਡਿਜ਼ਾਈਨ ਹੈ। ਇਹ ਦੇਖੋ, ਸ਼ੈਡੋ ਪ੍ਰਿੰਟ ਦੀਆਂ ਇਸ ਤਰ੍ਹਾਂ ਸਲਵਾਰਾਂ, ਸਲਵਾਰਾਂ ਵੀ ਪ੍ਰਿੰਟਡ ਨੇ ਕੋਟਰਾਈਜ਼ ਦੀਆਂ, ਵਿਦਆਊਟ ਦੁਪੱਟੇ ਤੋਂ, ਵਿਦਆਊਟ ਸ਼ਾਲ ਤੋਂ ਇਹ। ਆ ਦੇਖੋ, ਬਹੁਤ ਸੋਹਣੀ ਕੋਟਰਾਈਜ਼। ਆ ਦੇਖੋ, ਨਵੇਂ ਡਿਜ਼ਾਈਨਾਂ ਦੇ ਵਿੱਚ ਆਈ ਹੈ ਕੋਟਰਾਈਜ਼ ਹੋਈ ਇਹ। ਆ ਇਹਦੇ ਨਾਲ ਰਹਿਣਗੀਆਂ ਸਲਵਾਰਾਂ। ਦੇਖੋ ਜੀ, ਸਲਵਾਰਾਂ ਦਾ ਕੱਪੜਾ ਵੀ ਕੋਟਰਾਈਜ਼ ਚ ਆਊਗਾ, ਸ਼ਰਟ ਦਾ ਵੀ ਕੋਟਰਾਈਜ਼ ਦਾ। ਟ੍ਰੈਂਡਿੰਗ ਵਾਲੇ ਡਿਜ਼ਾਈਨ ਨੇ, ਪੂਰਾ ਸੋਹਣਾ ਕੰਪਨੀ ਵਾਲਾ ਕੱਪੜਾ ਇਹ। ਤੇ ਇੱਕ ਇਹਦੇ ਵਿੱਚ ਕਾਪੀ ਦੇ ਵਿੱਚ ਹਲਕਾ ਕੱਪੜਾ ਵੀ ਚੱਲ ਰਿਹਾ, ਸਾਢੇ ਤਿੰਨ ਸੌ ਚਾਰ ਸੌ ਰੁਪਏ ਚ ਵਿਕਣ ਵਾਲੇ ਕੱਪੜੇ ਕੋਟਰਾਈਜ਼ ਕਹਿ ਕੇ ਵੇਚਿਆ ਜਾ ਰਿਹਾ, ਪਰ ਉਹ ਚੀਜ਼ ਇਹ ਨਹੀਂ ਹੈਗੀ। ਇਹ ਵਧੀਆ ਓਰੀਜਨਲ ਵਾਲੀ ਕੋਟਰਾਈਜ਼ ਹੈ। ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ ਵੀ ਆਪਾਂ ਜਿਹੜੀ ਵੀ ਚੀਜ਼ ਤੁਹਾਨੂੰ ਦਿਖਾਉਣੇ ਆ, ਪੂਰੀ ਐਨ ਫਸਟ ਬੈਸਟ ਕੁਆਲਿਟੀ ਦੇ ਵਿੱਚ ਹੁੰਦੀ ਹੈ ਉਸ ਟਾਈਮ ਜਿਹੜੀ ਚੱਲ ਰਹੀ ਹੁੰਦੀ ਹੈ। ਇੱਕੋ ਹਲਕੇ ਵਾਲੀ ਕੋਟਰਾਈਜ਼ ਆਉਂਦੀ, ਉਹ ਬਿਲਕੁਲ ਹੀ ਨਿਕੰਮਾ ਕੱਪੜਾ ਹੁੰਦਾ ਵੀਰੇ, ਉਹਦੇ ਤੋਂ ਸਾਵਧਾਨ, ਉਹ ਚੀਜ਼ ਨਹੀਂ ਹੈਗੀ ਇਹ, ਇਹ ਅਲੱਗ ਚੀਜ਼ ਹੈ। ਉਹਦੀਆਂ ਸਲਵਾਰਾਂ ਵੀ ਪਲੇਨ ਹੁੰਦੀਆਂ, ਇਹਦੀਆਂ ਸਲਵਾਰਾਂ ਆਪਣੇ ਵਾਲੀ ਜਿਹੜੀ ਕੋਟਰਾਈਜ਼ ਹੈ, ਇਹਦੀਆਂ ਪ੍ਰਿੰਟਡ ਹੀ ਸਲਵਾਰਾਂ ਰਹਿਣੀਆਂ ਨੇ ਕੋਟਰਾਈਜ਼ ਦੀਆਂ, ਸ਼ੈਡੋ ਪ੍ਰਿੰਟ ਦੀਆਂ। ਦੇਖੋ ਦੇਖੋ, ਕੋਟਰਾਈਜ਼ ਟੂ ਕੋਟਰਾਈਜ਼, ਪੂਰੇ ਸੋਹਣੇ ਸੋਹਣੇ ਇਹਦੇ ਵਿੱਚ ਡਿਜ਼ਾਈਨ ਆਏ ਨੇ। ਜਿਹੜੇ ਭੈਣ ਭਾਈ ਨੂੰ ਵੀ ਇਹ ਕੱਪੜੇ ਪਸੰਦ ਆਉਂਦੇ ਨੇ, ਇਹ ਆਮ ਇਹਦਾ ਰੇਟ ਵੀ ਇੱਕ ਹਜ਼ਾਰ ਰੁਪਏ ਤੋਂ ਪਲੱਸ ਚੱਲਦਾ ਜਾਂ ਇੱਕ ਹਜ਼ਾਰ ਰੁਪਏ ਮਿਨੀਮਮ ਪ੍ਰਾਈਸ ਹੈ। ਆਪਾਂ ਇਹ ਪੰਦਰਾਂ ਦਸੰਬਰ ਦੇ ਤੱਕ ਆਫਰ ਦੇ ਵਿੱਚ ਦੇਵਾਂਗੇ ਸੂਟ ਤੁਹਾਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਦੋ ਸੂਟ। ਤੁਸੀਂ ਜਿੱਥੋਂ ਵੀ ਵੀਡੀਓ ਦੇਖ ਰਹੇ ਹੋ, ਸਾਨੂੰ ਆਰਡਰ ਕਰ ਸਕਦੇ ਹੋ ਤੇ ਆਫਲਾਈਨ ਆਪਣੀ ਦੁਕਾਨ ਦੇ ਉੱਪਰ ਆ ਕੇ ਵੀ ਤੁਸੀਂ ਖਰੀਦ ਸਕਦੇ ਹੋ ਸੂਟ। ਦੇਖੋ ਜੀ, ਇਸ ਤਰ੍ਹਾਂ ਦੇ ਡਿਜ਼ਾਈਨ ਆਉਣਗੇ ਓਰੀਜਨਲ ਕੋਟਰਾਈਜ਼, ਨਾਲ ਕੋਟਰਾਈਜ਼ ਦੀਆਂ ਹੀ ਆਉਣਗੀਆਂ ਬਾਟਮਸ, ਨਵੇਂ ਪ੍ਰਿੰਟ ਬਿਲਕੁਲ ਹੀ। ਆਹ ਵਾਲੇ ਦੇਖੋ ਜੀ, ਬਲੈਕ ਦੇ ਵਿੱਚ ਆ ਗਿਆ ਇਹ।
ਰੈਸਟ ਕਲਰ, ਕਲਰ ਇੱਕ ਤੋਂ ਇੱਕ ਵਧੀਆ। ਆਪਾਂ ਤੁਹਾਨੂੰ ਇਸ ਤਰ੍ਹਾਂ ਤਾਂ ਦਿਖਾ ਰਹੇ ਹਾਂ ਕਿ ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣ ਦੇ ਵਿੱਚ ਆਸਾਨੀ ਹੋ ਜਾਵੇ। ਆਹ ਵਾਲਾ ਬਲੈਕ ਪੀਸ ਹੈ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ, ਬਹੁਤ ਸੋਹਣਾ ਪੀਸ ਹੈ। ਲਓ ਜੀ, ਬਲੈਕ ਦੇ ਨਾਲ ਆ ਗਿਆ ਇਹ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਕੋਟਰਾਈਜ਼ ਦਾ, ਫੁੱਲ ਗਰੰਟੀ ਵਾਲਾ ਕੱਪੜਾ ਹੈ। ਪੰਦਰਾਂ ਸੌ ਰੁਪਏ ਦੇ ਵਿੱਚ ਦੋ ਸੂਟ ਤੁਸੀਂ KHALSA CLOTH HOUSE ਤੋਂ ਆ ਕੇ ਖਰੀਦ ਸਕਦੇ ਹੋ ਤੇ ਕਿਤੇ ਵੀ ਬੈਠੇ ਹੋ ਤਾਂ ਆਰਡਰ ਵੀ ਕਰ ਸਕਦੇ ਹੋ। ਮਿਨੀਮਮ ਦੋ ਸੂਟ ਤੁਸੀਂ ਮੰਗਵਾ ਸਕਦੇ ਹੋ ਕਿਤੇ ਵੀ ਬੈਠੇ। ਦੇਖੋ ਜੀ, ਕੋਟਰਾਈਜ਼ ਦੇ ਮੈਚਿੰਗ ਸੂਟ, ਆਲ ਓਵਰ ਦੇ ਨਾਲੋਂ ਇਸ ਵਾਰ ਮੈਚਿੰਗ ਦੀ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ ਬਈ। ਦੇਖ ਲਓ ਤੁਸੀਂ ਇਸ ਤਰ੍ਹਾਂ ਇਹ ਬਲੈਕ ਦੇ ਨਾਲ ਬਲੈਕ ਸਲਵਾਰ, ਸਲਵਾਰਾਂ ਵੀ ਸ਼ੈਡੋ ਪ੍ਰਿੰਟ ਦੀਆਂ। ਉਹ ਇੱਕ ਵਾਰੀ ਵਾਰੀ ਅਸੀਂ ਫਿਰ ਦੱਸ ਰਹੇ ਹਾਂ ਕਿਉਂਕਿ ਕੋਟਰਾਈਜ਼ ਕਾਫੀ ਤਰ੍ਹਾਂ ਦੇ ਵਿੱਚ ਚੱਲ ਰਹੀ ਹੈ, ਪਰ ਇਹ ਓਰੀਜਨਲ ਵਾਲੀ ਕੋਟਰਾਈਜ਼ ਹੈ। ਇਹ ਤੁਸੀਂ ਅੱਗੇ ਵੀ ਜਾਣਦੇ ਹੋ, ਇਸ ਚੀਜ਼ ਤੋਂ ਤੁਸੀਂ ਸਾਵਧਾਨੀ ਰੱਖਣੀ ਹੈ। ਬਿਲਕੁਲ ਓਰੀਜਨਲ ਕੋਟਰਾਈਜ਼। ਦੇਖੋ ਜੀ, ਇਹ ਹੋਲਸੇਲ ਪ੍ਰਾਈਜ਼ ਹੈ ਇਹਦਾ, ਸਿਰਫ ਆਪਾਂ ਹੋਲਸੇਲ ਪ੍ਰਾਈਜ਼ ਦੇ ਉੱਪਰ ਹੀ ਇਸ ਤੁਹਾਨੂੰ ਸੂਟ ਪੰਦਰਾਂ ਦਸੰਬਰ ਤੱਕ ਦੇਵਾਂਗੇ। ਕਲਰ ਬਹੁਤ ਜ਼ਿਆਦਾ ਸੋਹਣੇ ਤੇ ਸਰਦਾਰੀ ਕਲਰ ਇਹਦੇ ਵਿੱਚ ਆਪਾਂ ਤੁਹਾਨੂੰ ਦੇ ਰਹੇ ਹਾਂ। ਆ ਦੇਖੋ ਜੀ, ਤੇ ਇੱਕ ਆਹ ਵਾਲਾ ਕਲਰ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਪੂਰੇ ਸੋਹਣੇ ਕਲਰ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਵੇ, ਇੱਕ ਨਾਲ ਦੇ ਦੋ ਦੋ ਚਾਰ ਚਾਰ ਜਿੰਨੇ ਵੀ ਸੂਟ ਤੁਸੀਂ ਲੈਣੇ ਚਾਹੁੰਦੇ ਹੋ ਸਾਡੇ ਤੋਂ ਤੁਸੀਂ ਮੰਗਵਾ ਸਕਦੇ ਹੋ। ਦੇਖੋ ਜੀ, ਕੋਟਰਾਈਜ਼ ਇੰਗਲਿਸ਼ ਕਲਰ ਚਾਰਟ ਹੈ ਇਹਦਾ ਵੀਰੇ, ਸਾਰਾ ਅਲੱਗ ਕਲਰ ਹੈ, ਨਵੇਂ ਕਲਰ ਹੈ ਬਿਲਕੁਲ ਹੀ। ਬੇਸ ਬਹੁਤ ਜ਼ਿਆਦਾ ਸੌਫਟ ਹੈ ਕੋਟਰਾਈਜ਼ ਦਾ। ਪੰਦਰਾਂ ਸੌ ਰੁਪਏ ਦੇ ਵਿੱਚ ਦੋ ਸੂਟ, ਇਹ ਓਰੀਜਨਲ ਵਾਲਾ ਕੱਪੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।